ਕੰਨਾਂ ਦੇ ਕੱਚੇ ਨਾਲ ਕਦੇ ਦੋਸਤੀ ਪਾਈਏ ਨਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਅੱਜ ਦਾ ਵਿਸ਼ਾ, ਜਿਵੇਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਅੱਜ ਦਾ ਵਿਸ਼ਾ ਸਾਡਾ ਜਿਹੜਾ ਅਸੀਂ ਰੱਖਿਆ ਹੈ, ਉਹ ਹੈ ਕੰਨਾਂ ਦੇ ਕੱਚੇ ਨਾਲ ਕਦੇ ਦੋਸਤੀ ਪਾਈਏ ਨਾ। ਦੇਖੋ ਦੋਸਤੋ, ਪਹਿਲਾਂ ਆਪਾਂ ਨਾ ਬਹੁਤ ਵਾਰ ਮੈਂ ਤੁਹਾਨੂੰ ਦੋਸਤਾਂ ਦੀਆਂ ਕੈਟਾਗਰੀਜ਼, ਦੋਸਤਾਂ ਦੀਆਂ ਜਿਹੜੀਆਂ ਕਿਸਮਾਂ ਹੈ, ਉਹਦੇ ਬਾਰੇ 'ਚ ਆਪਾਂ ਪਹਿਲਾਂ ਬਹੁਤ ਵਾਰ ਵਿਚਾਰ ਕਰ ਚੁੱਕੇ ਹਾਂ ਤੇ ਇਹ ਕਰਦੇ ਰਹਾਂਗੇ, ਕਿਉਂਕਿ ਦੋਸਤੀ ਦੇ ਲੈਵਲ ਤੇ ਜਾਂ ਵੈਸੇ ਮੈਂ ਪਿਛਲੇ 20-25 ਸਾਲਾਂ ਦੇ ਵਿੱਚ ਬਹੁਤ ਚੀਜ਼ਾਂ ਬਹੁਤ ਡੂੰਘਾਈ ਤੱਕ ਦੇਖ ਚੁੱਕਿਆ, ਪਰਖ ਚੁੱਕਿਆ ਤੇ ਚੱਲ ਚੁੱਕਿਆ। ਸੋ ਇਸ ਕਰਕੇ ਇਹ ਤਾਂ ਆਪਣੇ ਨਾਲ ਚੱਲਣੇ ਹੀ ਚੱਲਣੇ ਵਿਸ਼ੇ। ਸੋ ਅੱਜ ਆਪਾਂ ਜਿਹੜੀ ਗੱਲ ਕਰ ਰਹੇ ਹਾਂ, ਉਹ ਕਰ ਰਹੇ ਹਾਂ ਕਿ ਕੰਨਾਂ ਦੇ ਕੱਚੇ ਨਾਲ ਕਦੇ ਦੋਸਤੀ ਪਾਈਏ ਨਾ। ਦੇਖੋ ਦੋਸਤੋ, ਦੋਸਤ ਦਾ ਮਤਲਬ ਕਦੇ ਵੀ ਇੰਨਾ ਜ਼ਿਆਦਾ ਦੋਸਤ, ਜਿਵੇਂ ਆਪਾਂ ਕੈਟੇਗਰੀ ਪਹਿਲਾਂ ਕਰੀਏ ਨਾ, ਦੋਸਤ ਸਾਡੇ ਕਈ ਅਲੱਗ-ਅਲੱਗ ਸਰਕਲਾਂ ਦੇ ਹੁੰਦੇ ਆ। ਕੋਈ ਦੋਸਤ ਹੁੰਦਾ ਜਿਹੜਾ ਮਤਲਬ ਬਹੁਤ ਨੇੜੇ ਹੁੰਦਾ ਸਾਡੇ, ਕੋਈ ਜਿਹੜੇ ਸਾਡੇ ਬਹੁਤ ਪਰਿਵਾਰ ਵਾਂਗੂ ਹੁੰਦਾ, ਕੋਈ ਹੁੰਦਾ ਜਿਹੜਾ ਹੈਲੋ ਹਾਈ ਵਾਲਾ ਹੁੰਦਾ, ਕੋਈ ਹੁੰਦਾ ਨਾਰਮਲ, ਬਲਕਿ ਅਲੱਗ-ਅਲੱਗ ਕੈਟੇਗਰੀਜ਼ ਹੈ, ਠੀਕ ਹੈ। ਅਲੱਗ-ਅਲੱਗ ਹੈਲੋ ਹਾਈ ਤੱਕ ਦੂਰ ਤੱਕ ਉਹਨਾਂ ਨੂੰ ਆਪਾਂ ਬਹੁਤ ਜ਼ਿਆਦਾ ਫਾਸਟ ਫਰੈਂਡ ਦੀ ਦੋਸਤ ਦੇ ਬਹੁਤ ਜ਼ਿਆਦਾ ਪੱਕੇ ਦੋਸਤਾਂ ਦੀ ਕੈਟੇਗਰੀ 'ਚ ਨਹੀਂ ਲੈ ਸਕਦੇ। ਸੋ ਇਸ ਕਰਕੇ ਮੈਂ ਉਹਦੀ ਗੱਲ ਨਹੀਂ ਕਰਦਾ। ਜਿਹੜੇ ਤੁਹਾਡੇ ਪੱਕੇ ਦੋਸਤ ਹੋਣੇ ਚਾਹੀਦੇ ਨਾ, ਜਿਹੜੇ ਤੁਹਾਡੇ ਪਰਿਵਾਰ ਵਾਂਗੂ ਜਿਹਨਾਂ ਨਾਲ ਰਿਲੇਸ਼ਨ ਹੈ, ਉੱਥੇ ਤੁਹਾਡਾ ਕੋਈ ਦੋਸਤ ਕੰਨਾਂ ਦਾ ਕੱਚਾ ਨਹੀਂ ਹੋਣਾ ਚਾਹੀਦਾ। ਹੁਣ ਗੱਲ ਇਹ ਆ ਜਾਂਦੀ ਹੈ ਕਿ ਕੰਨਾਂ ਦਾ ਕੱਚਾ ਹੁੰਦਾ ਕੀ ਹੈ? ਕੰਨਾਂ ਦਾ ਕੱਚਾ ਦੋਸਤੋ, ਤੁਹਾਡੇ ਵੀ ਜੀਵਨ ਦੇ ਵਿੱਚ ਬਹੁਤ ਬੰਦੇ ਤੁਹਾਨੂੰ ਮਿਲਣਗੇ ਇਸ ਤਰ੍ਹਾਂ ਦੇ। ਕੰਨਾਂ ਦਾ ਕੱਚਾ ਹੁੰਦਾ ਹੈ ਕਿ ਕਿਸੇ ਨੇ ਤੁਹਾਡੇ ਬਾਰੇ 'ਚ ਕੋਈ ਛੋਟੀ ਗੱਲ ਵੀ ਕਹੀ, ਆਪਣੇ ਕੋਲੋਂ ਬਣਾ ਕੇ ਹੀ ਕਹਿਤੀ ਹੋਵੇ ਭਾਵੇਂ ਉਹਨੇ, ਤੇ ਉਹਦੇ ਤੇ ਉਸ ਚੀਜ਼ ਦਾ ਅਸਰ ਹੋ ਜੇ। ਮਤਲਬ ਉਹਦੇ ਭਰੋਸੇ ਨੂੰ, ਜਿਹੜਾ ਤੁਹਾਡੇ ਤੇ ਉਹਦਾ ਭਰੋਸਾ ਹੈ, ਤੁਹਾਡੇ ਪਰਿਵਾਰਕ ਮੈਂਬਰਾਂ ਤੇ ਉਹਦਾ ਭਰੋਸਾ ਹੈ, ਉਹਨੂੰ ਤੋੜਨਾ ਬਹੁਤ ਸੌਖਾ ਹੁੰਦਾ ਹੈ ਜਿਹੜੇ ਕੰਨਾਂ ਦੇ ਕੱਚੇ ਹੁੰਦੇ ਆ ਨਾ ਉਹਨਾਂ ਦੇ ਲਈ। ਉਹਨਾਂ ਜਿਹੜੇ ਆਮ ਬੰਦੇ ਦੇ ਲਈ ਕੰਨਾਂ ਦੇ ਕੱਚੇ ਨੂੰ ਛੇਤੀ ਤੋੜਨਾ ਸੌਖਾ ਹੁੰਦਾ ਹੈ। ਉਹਨੂੰ ਤੁਸੀਂ ਛੋਟੀ ਜਿਹੀ ਗੱਲ ਕਹਿ ਦਿਓ ਕਿਤੇ, ਇਹਨਾਂ ਕੋਲ ਤਾਂ ਤੁਸੀਂ ਵੈਸੇ ਹੀ ਗੱਲ ਕਰ ਦੋ ਨਾ ਵੀ ਦੇਖੀਂ ਭਾਈ ਮਾੜਾ ਜਿਹਾ ਉਸ ਬੰਦੇ ਨਾਲ ਦੇਖ ਕੇ ਵਰਤੀਂ, ਇਹ ਕੰਨਾਂ ਦੇ ਇੰਨੇ ਕੱਚੇ ਹੁੰਦੇ ਆ, ਇਹ ਨਾਲ ਦੀ ਨਾਲ ਸ਼ੱਕ ਕਰਨਾ ਸ਼ੁਰੂ ਕਰ ਦਿੰਦੇ ਆ, ਹਰ ਗੱਲ ਤੇ ਸ਼ੱਕ ਕਰਨਾ ਸ਼ੁਰੂ ਕਰ ਦਿੰਦੇ ਆ। ਮੈਂ ਕਹਿਣ ਦਾ ਮਤਲਬ ਵੀ ਕੰਨਾਂ ਦੇ ਕੱਚੇ ਮਤਲਬ ਵੀ ਜਿਹੜੀ ਵੀ ਗੱਲ ਇਹਨਾਂ ਦੇ ਕੰਨ 'ਚ ਪੈ ਜੇ, ਦੇਖੋ ਚੰਗੀਆਂ ਗੱਲਾਂ ਪੈ ਗਈਆਂ ਤਾਂ ਉਹਨਾਂ ਦਾ ਵੀ ਅਸਰ ਹੁੰਦਾ ਇਹਨਾਂ ਤੇ, ਪਰ ਗੱਲ ਇਹ ਹੈ ਵੀ ਬਾਏ ਚਾਂਸ ਤੁਹਾਡਾ ਇਹ ਰਾਜ਼ਦਾਰ ਬਣ ਜਾਣ ਜਾਂ ਤੁਸੀਂ ਇਹਨਾਂ ਨਾਲ ਬਹੁਤ ਨੇੜਤਾ ਬਣਾ ਲਓ, ਪਰਿਵਾਰਕ ਸੰਬੰਧ, ਪਰਿਵਾਰਕ ਸਾਰਾ ਸਿਸਟਮ ਬਣ ਜਾਏ ਤੁਹਾਡਾ ਇਹਨਾਂ ਨਾਲ, ਜੇ ਉਹ ਤੋਂ ਬਾਅਦ ਕੋਈ ਤੁਹਾਡੇ ਬਾਰੇ 'ਚ ਇਹਨਾਂ ਨੂੰ ਮਾੜਾ ਬੋਲ ਦੇਵੇ ਤਾਂ ਕੰਨਾਂ ਦੇ ਕੱਚੇ ਦਾ ਮਤਲਬ ਇਹ ਤਾਂ ਫਿਰ ਸਿਸਟਮ ਤੁਹਾਡੇ ਨਾਲ ਖਰਾਬ ਹੋ ਜਾਣਾ ਨਾ ਨਾਲ ਦੀ ਨਾਲ। ਸੋ ਇਸ ਕਰਕੇ ਜਦੋਂ ਵੀ ਕਿਤੇ, ਮੈਂ ਇਹ ਨਹੀਂ ਕਹਿੰਦਾ ਕਿ ਜਿਹੜੇ ਤੁਹਾਡੇ ਹੁਣ ਦੋਸਤ ਬਣੇ ਹੋਏ ਆ ਉਹਨਾਂ 'ਚ ਚੈੱਕ ਕਰਨ ਲੱਗ ਜਾਓ ਕਿਹੜਾ ਕੰਨਾਂ ਦਾ ਕੱਚਾ ਕਿਹੜਾ ਨਹੀਂ, ਇਹ ਬਿਲਕੁਲ ਨਹੀਂ ਮੈਂ ਕਹਿ ਰਿਹਾ। ਪਰ ਫਿਰ ਵੀ ਇਹ ਵੀ ਨਵੇਂ ਜਿਹੜੇ ਤੁਹਾਨੂੰ ਬੰਦੇ ਮਿਲਣਗੇ ਉਹਨਾਂ ਦੇ ਵਿੱਚ ਤੁਸੀਂ ਇਹ ਜ਼ਰੂਰ ਚੈੱਕ ਕਰ ਲੈਣਾ ਕਿ ਇਹ ਬੰਦਾ ਜਿਹੜਾ ਹੈ ਇਹ ਕੰਨਾਂ ਦਾ ਕੱਚਾ ਤਾਂ ਨਹੀਂ ਹੈ। ਉਹਦੇ ਅਲੱਗ-ਅਲੱਗ ਤਰੀਕੇ ਹੈਗੇ ਕਰਨ ਦੇ ਕਿ ਜਿਹਦੇ ਵਿੱਚ ਤੁਸੀਂ ਉਹਨਾਂ ਨੂੰ ਪਹਿਲਾਂ ਚੈੱਕ ਕਰ ਸਕਦੇ ਹੋ ਕਿ ਕੋਈ ਗੱਲਾਂ ਆਪਣੇ ਵੱਲੋਂ ਕਰਕੇ ਕਰ ਸਕਦੇ ਹੋ, ਕਿਸੇ ਵੀ ਤਰ੍ਹਾਂ ਨਾਲ ਜੋ ਦੇਖੋ ਤੁਸੀਂ ਵੀ ਹੁਣ ਦੁਨੀਆਦਾਰੀ 'ਚ ਰਹਿੰਦੇ ਹੀ ਹੋ, ਇਹ ਸਿਰਫ ਮੈਂ ਤਾਂ ਇੱਕ ਹਿੰਟ ਮਾਤਰ ਦੇ ਸਕਦਾ, ਗੱਲਾਂ ਮੈਂ ਉਹੀ ਕਰਦਾ ਹੁੰਦਾ ਜਿਹੜੀਆਂ ਸਮਾਜ ਦੇ ਵਿੱਚ ਆਲਰੇਡੀ ਹੈਗੀਆਂ। ਤਾਂ ਉਹਨਾਂ ਦੇ ਲਈ ਤੁਸੀਂ ਇਹ ਜ਼ਰੂਰ ਚੈੱਕ ਕਰ ਲੈਣਾ ਕਿ ਜਿਹਦੇ ਨਾਲ ਵੀ ਅਸੀਂ ਦੋਸਤੀ ਨਵੀਂ ਬਣਾਉਣ ਲੱਗੇ ਹਾਂ ਜਾਂ ਸਾਡੇ ਸੰਬੰਧ ਜਿਹਦੇ ਨਾਲ ਵੀ ਬਣਨੇ ਸ਼ੁਰੂ ਹੋਏ ਆ ਨਵੇਂ, ਉਹ ਕਿਤੇ ਕੰਨਾਂ ਦਾ ਕੱਚਾ ਤਾਂ ਨਹੀਂ। ਇਹ ਤਾਂ ਨਹੀਂ ਹੈ ਵੀ ਅਸੀਂ ਆਪਣਾ ਸਮਾਂ ਵੀ ਇਨਵੈਸਟ ਕੀਤਾ ਉਹਦੇ ਨਾਲ ਤੇ ਉਹਦੇ ਨਾਲ ਅਸੀਂ ਬਹੁਤ ਜ਼ਿਆਦਾ ਨੇੜਤਾ ਵੀ ਸਾਡੀ ਵੱਧ ਗਈ ਤੇ ਉਸ ਤੋਂ ਬਾਅਦ ਉਹਦੇ ਕੰਨਾਂ ਦੇ ਕੱਚੇ ਹੋਣ ਕਰਕੇ ਕਿਸੇ ਬੰਦੇ ਨੇ ਕੋਈ ਸਾਡੇ ਬਾਰੇ ਕੋਈ ਛੋਟੀ ਜਿਹੀ ਗੱਲ ਕਹੀ ਤੇ ਉਹ ਨਾਲ ਦੀ ਨਾਲ ਤੋੜ ਵਿਛੋੜਾ ਕਰਕੇ ਚਲੇ ਜਾਣ। ਸੋ ਇਹ ਜ਼ਰੂਰ ਧਿਆਨ ਰੱਖਣਾ ਹੈ। ਹਾਂ, ਇਹ ਧਿਆਨ ਰੱਖਣਾ ਹੈ, ਅਗਰ ਤੁਸੀਂ ਇਹਨਾਂ ਗੱਲਾਂ ਨੂੰ ਪੂਰੀ ਤਰ੍ਹਾਂ ਨਾਲ ਸਮਝ ਨਹੀਂ ਪਾ ਰਹੇ, ਇਹ ਮੈਂ ਜਸਟ ਇੱਕ ਛੋਟੀ ਛੋਟੀ ਵੀਡੀਓਜ਼ ਬਣਾ ਰਿਹਾ ਤਾਂ ਕਿ ਸਾਡੇ ਟੌਪਿਕ ਸਾਡੇ ਕੋਲ ਸਮਝ ਆ ਜਾਣ ਸਾਨੂੰ ਥੋੜ੍ਹੇ ਥੋੜ੍ਹੇ। ਪਰ ਇਹਨਾਂ ਦੇ ਨਾਲ ਜੇ ਅਗਰ ਤੁਹਾਡੇ ਮੈਨੂੰ ਕਮੈਂਟ ਆਉਂਦੇ ਆ ਜਾਂ ਤੁਹਾਡੇ ਕੋਈ ਫੋਨ ਆਉਂਦੇ ਆ ਮੈਨੂੰ ਕਿ ਇਹਨਾਂ ਦੇ ਹਰ ਟੌਪਿਕ ਤੇ ਵੱਡੀ ਵੀਡੀਓ ਬਣਾਈ ਜਾਵੇ, ਤਾਂ ਅਸੀਂ 15-20 ਮਿੰਟ ਦੇ ਲਈ ਪੂਰੀ ਡਿਸਕਸ਼ਨ ਕਰਾਂਗੇ ਇਹਨਾਂ ਸਾਰੇ ਟੌਪਿਕਾਂ ਦੇ ਲਈ, ਜਿਹਦੇ ਵਿੱਚ ਅਸੀਂ ਉਦਾਹਰਨਾਂ ਸਮੇਤ ਤੁਹਾਨੂੰ ਸਮਝਾਵਾਂਗੇ ਕਿ ਕਿਵੇਂ ਕੰਨਾਂ ਦਾ ਕੱਚਾ ਕੌਣ ਹੁੰਦਾ ਹੈ, ਕਿਵੇਂ ਇਹਨਾਂ ਤੋਂ ਬਚਣਾ ਹੈ ਤੇ ਕਿਵੇਂ ਇਹਨਾਂ ਦੇ ਨਾਲ ਸੰਬੰਧ ਜਾਂ ਦੋਸਤੀ ਬਣਾਉਣ ਤੋਂ ਦੂਰੀ ਰੱਖਣੀ ਹੈ ਅਸੀਂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।